ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਹੜੀ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਇਹਦੇ ਵਿੱਚ ਇੱਕ ਛੋਟੀ ਜਿਹੀ ਤੁਹਾਡੇ ਲਈ ਹੈਲਪ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਲੱਗਿਆ ਵੀ ਮੈਂ ਤੁਹਾਡੇ ਨਾਲ ਵੀ ਜਿਹੜੀ ਇਹ ਵੀਡੀਓ ਸਾਂਝੀ ਕਰਾਂ। ਜਿਹੜੀ ਆਪਣੀ ਇਹ ਅੱਜ ਦੀ ਵੀਡੀਓ ਆ, ਜਦੋਂ ਮੈਂ ਇਹ ਕੁੰਡੇ ਜਿਹੜੇ ਮੈਂ ਸੇਫਟੀ ਪੈਨ ਵਿੱਚ ਪਾਉਂਦੀ ਸੀ ਤਾਂ ਕੁੰਡੇ ਜਿਹੜੇ ਇੱਥੇ ਅੜ ਜਾਂਦੇ ਸੀ, ਸੇਫਟੀ ਪੈਨ ਵਿੱਚ ਇੱਥੇ ਕੁੰਡੇ ਅੜ ਜਾਂਦੇ ਸੀ, ਜਾਂ ਆਪਾਂ ਕਹਿ ਲਈਏ ਜਾਂ ਆਪਾਂ ਇਹ ਆਪਣੇ ਦੁਪੱਟੇ 'ਤੇ ਲਾਉਣੇ ਆ ਜਦੋਂ ਸੇਫਟੀ ਪੈਨ, ਤਾਂ ਦੁਪੱਟਾ ਇੱਥੇ ਜਿਹੜਾ ਆਪਣਾ ਅੜ ਜਾਂਦਾ। ਤਾਂ ਹੁਣ ਮੈਂ ਕੀ ਕਰਦੀ ਹਾਂ, ਇੱਕ ਛੋਟਾ ਜਿਹਾ ਮੋਤੀ ਲੈ ਕੇ, ਮੋਤੀ ਚਾਹੇ ਛੋਟਾ ਲੈ ਲਓ ਚਾਹੇ ਵੱਡਾ ਲੈ ਲਓ, ਜਿਵੇਂ ਹੁਣ ਇਹ ਵੱਡਾ ਮੋਤੀ ਮੇਰੇ ਕੋਲ, ਇਹ ਵੀ ਆਪਾਂ ਪਾ ਸਕਦੇ ਹਾਂ ਸੇਫਟੀ ਪੈਨ ਵਿੱਚ। ਜਦੋਂ ਹੁਣ ਆਪਾਂ ਮੋਤੀ ਇੱਥੇ ਪਾ ਲਵਾਂਗੇ ਇਹਦੇ ਵਿੱਚ, ਤਾਂ ਜਿਹੜੀ ਆਪਣੀ ਪੱਛਮ ਇਹਦੇ ਵਿੱਚ ਅੜੂਗੀ ਨਹੀਂ। ਜਦੋਂ ਆਪਣੀ ਇੱਥੇ ਪੱਛਮ ਅੜ ਜਾਂਦੀ ਹੈ ਤਾਂ ਜਿਹੜਾ ਧਾਗਾ ਕੱਟਣ ਦਾ ਉਹ ਡਰ ਰਹਿੰਦਾ ਪੱਛਮ ਕੱਟਣ ਦਾ। ਅਤੇ ਜਦੋਂ ਮੋਤੀ ਪਾਇਆ ਹੋਊਗਾ ਇਸ ਤਰ੍ਹਾਂ, ਤਾਂ ਫਿਰ ਆਪਾਂ ਆਸਾਨੀ ਨਾਲ ਇਹਦੇ ਵਿੱਚ ਕੁੰਡੇ ਪਾ ਕੇ ਆਸਾਨੀ ਨਾਲ ਕੁੰਡੇ ਜਿਹੜੇ ਆਪਣੇ ਨਿਕਲ ਜਾਂਦੇ ਆ, ਬਿਲਕੁਲ ਵੀ ਕੁੰਡੇ ਇਹਦੇ ਵਿੱਚ ਅੜਦੇ ਨਹੀਂ ਅਤੇ ਪੱਛਮ ਜਿਹੜੀ ਆਪਣੀ ਉਹ ਕੱਟਣ ਦਾ ਡਰ ਨਹੀਂ ਰਹਿੰਦਾ। ਜਿਵੇਂ ਹੁਣ ਮੈਂ ਇੱਥੇ ਤੁਹਾਨੂੰ ਦਿਖਾਉਣੀ ਆ, ਜਿਹੜੇ ਇਹ ਬਟਨ ਪੱਟੀ ਵਾਲੇ ਕੁੰਡੇ ਆਪਾਂ ਜਦੋਂ ਆਪਾਂ ਬਟਨ ਪੱਟੀ ਬਾਅਦ ਵਿੱਚ ਬਣਾਉਣੀ ਆ ਤਾਂ ਆਪਾਂ ਜਿਹੜੇ ਕੁੰਡੇ ਹੁੰਦੇ ਆ ਸੇਫਟੀ ਪੈਨ ਵਿੱਚ ਪਾ ਕੇ ਰੱਖ ਦਿੰਦੇ ਆ, ਅਤੇ ਜਿਹੜੇ ਕੁੰਡੇ ਆਪਣੇ ਇੱਥੇ ਅੜ ਜਾਂਦੇ ਆ। ਹੁਣ ਮੈਂ ਮੋਤੀ ਪਾਏ ਹੋਏ ਇਸ ਤਰ੍ਹਾਂ ਅਤੇ ਕੁੰਡੇ ਜਿਹੜੇ ਆਸਾਨੀ ਨਾਲ ਨਿਕਲ ਜਾਣਗੇ ਸੇਫਟੀ ਪੈਨ ਵਿੱਚੋਂ। ਆਸਾਨੀ ਨਾਲ ਆਪਾਂ ਇਹਨਾਂ ਕੁੰਡਿਆਂ ਨੂੰ ਕੱਢ ਕੇ ਇਸ ਤਰ੍ਹਾਂ ਸਿਲਾਈ ਵਿੱਚ ਪਾਵਾਂਗੇ। ਜਿਵੇਂ ਇੱਧਰ ਵੀ ਇਸ ਤਰ੍ਹਾਂ ਸੇਫਟੀ ਪੈਨ ਵਿੱਚ ਮੋਤੀ ਪਾਇਆ, ਆਸਾਨੀ ਨਾਲ ਕੁੰਡੇ ਨਿਕਲ ਜਾਣਗੇ, ਬਿਲਕੁਲ ਵੀ ਨਹੀਂ ਅੜਨਗੇ ਇਹਦੇ ਵਿੱਚ। ਜਾਂ ਆਪਾਂ ਕਹਿ ਲਓ ਆਪਾਂ ਦੁਪੱਟੇ 'ਤੇ ਲਗਾਇਆ ਤਾਂ ਜਿਹੜਾ ਆਪਣਾ ਦੁਪੱਟਾ ਇਹਦੇ ਵਿੱਚ ਬਿਲਕੁਲ ਨਹੀਂ ਅੜੂਗਾ ਜਦੋਂ ਆਪਾਂ ਇੱਥੇ ਮੋਤੀ ਜਿਹੜਾ ਪਾਇਆ ਹੋਊਗਾ, ਕਿਉਂਕਿ ਮੋਤੀ ਜਿਹੜੇ ਕੁੰਡੇ ਆ ਉਹ ਅੱਗੇ ਨਹੀਂ ਜਾਣ ਦਿੰਦਾ ਇੱਥੇ, ਅਤੇ ਕੁੰਡੇ ਆਪਣੇ ਇੱਧਰ ਰਹਿ ਜਾਂਦੇ ਆ ਅਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਆਸਾਨੀ ਨਾਲ ਕੱਢ ਲੈਂਦੇ ਹਾਂ। ਤਾਂ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਜਿਹੜੀ ਇਹ ਛੋਟੀ ਜਿਹੀ ਵੀਡੀਓ ਬਣਾ ਕੇ ਸਾਂਝੀ ਕਰਾਂ। ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ ਮੈਨੂੰ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਕੋਟੀਆਂ ਸਵੈਟਰਾਂ ਦੇ ਜਿਹੜੇ ਨਵੇਂ-ਨਵੇਂ ਡਿਜ਼ਾਈਨ ਵੇਖਣ ਲਈ ਅਤੇ ਇਹਨਾਂ ਦੀ ਬੁਣਾਈ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।